ਆ ਹਾਂਜੀ, ਗੱਲ ਕਰਦੇ ਹਾਂ ਦੋਸਤੋ West Indies ਦੀ ਟੀਮ ਜਿਹੜੀ ਹੋਸਟ ਵੀ ਕਰ ਰਹੀ ਹੈ t twenty 'ਚ। ਤੇ t twenty 'ਚ West Indies ਦੇ ਜਿਹੜੇ ਖਿਡਾਰੀ ਆ, ਪੂਰੀਆਂ ਲੀਗਾਂ 'ਚ ਕਿੰਨੀ ਧੁੰਮ ਮਚਾਉਂਦੇ ਆ, ਆਪਾਂ ਸਾਰਿਆਂ ਨੂੰ ਪਤਾ, ਤੇ ਵਰਲਡ ਕੱਪ ਵੀ ਇਹਨਾਂ ਨੇ ਦੋ ਵਾਰੀ ਜਿੱਤਿਆ t twenty ਦਾ। ਵਨ ਡੇ ਦੇ ਟੈਸਟ ਮੈਚ ਦੇ ਵਿੱਚ ਤੇ ਟੀਮ ਇਹਨਾਂ ਦੀ ਬਹੁਤ ਵੀਕ ਆ, ਪਰ t twenty 'ਚ ਕਿਉਂਕਿ ਇਹਨਾਂ ਦੇ ਪਲੇਅਰ ਸਾਰੇ ਹੀ ਮਾਹਰ ਨੇ ਤੇ ਬੜੀ ਤਕੜੀ ਫੇਵਰਟ ਹੋਊਗੀ ਟੀਮ ਇਹਨਾਂ ਦੀ। ਇਹਨਾਂ ਦੀ ਸਿਰਫ ਇੱਕੋ ਹੀ ਮੇਨ ਮੈਨੂੰ ਲੱਗਦਾ ਵੀਕਨੈਸ ਬੜੀ ਵੱਡੀ ਹੋ ਗਈ ਬੋਲਿੰਗ। ਬੋਲਿੰਗ 'ਚ ਇਹਨਾਂ ਕੋਲ ਅਲਜ਼ਾਰੀ ਜੋਸਫ ਆ, ਸ਼ਮਾਰ ਜੋਸਫ ਆ, ਅਕੇਲ ਹੁਸੈਨ ਆ, ਮੋਤੀ ਜਿਹੜਾ ਸਪਿਨਰ ਆ, ਤੇ ਫਿਰ ਇਹਨਾਂ ਕੋਲ ਰਸਲ ਆ ਜਾਂਦਾ ਵਾ, ਰਮਾਰੀਓ ਸ਼ੈਫਰਡ ਆ, ਤੇ ਇਹ ਜਿਹੜੇ ਆ ਆਲਰਾਊਂਡਰ ਆ ਦੋਵੇਂ, ਤੇ ਰੋਸਟਨ ਚੇਸ ਆ ਜਿਹੜਾ ਸਪਿਨ ਬੋਲਿੰਗ ਵੀ ਕਰ ਲੈਂਦਾ। ਹੁਣ ਇਹਨਾਂ ਦਾ ਸੈਟਅਪ ਕਿੱਦਾਂ ਪੈਂਦਾ, ਟੀਮ ਪੰਦਰਾਂ ਦੇ ਪੰਦਰਾਂ ਪਲੇਅਰ ਇਹਨਾਂ ਦੇ ਤਕੜੇ ਆ, ਕਿਹੜੇ ਚਾਰ ਕੱਢ ਕੇ ਬਾਕੀ ਖਿਡਾਉਂਦੇ ਆ, ਉਹ ਵੇਖਣ ਵਾਲੀ ਗੱਲ ਹੋਊਗੀ। ਮੇਰੇ ਹਿਸਾਬ ਨਾਲ ਓਪਨਿੰਗ ਬ੍ਰੈਂਡਨ ਕਿੰਗ ਕੋ ਕਰਾਉਣਗੇ ਤੇ ਨਾਲ ਚਾਰਲਸ ਨੂੰ ਸ਼ਾਇਦ ਇਹਨਾਂ ਨੂੰ ਰੱਖਣਾ ਪਊਗਾ। ਵਨ ਡਾਊਨ ਤੇ ਸ਼ੇ ਹੋਪ ਨੂੰ ਰੱਖਣ ਦੀ ਕੋਸ਼ਿਸ਼ ਕਰਨਗੇ, ਪਰ ਮੇਰੇ ਖਿਆਲ ਸ਼ੇ ਹੋਪ ਦੀ ਜਗ੍ਹਾ ਬਣਦੀ ਨਹੀਂ, ਬਹੁਤ ਸਲੋ ਖੇਡਦਾ ਉਹ। ਸੋ ਵਨ ਡਾਊਨ ਤੇ ਤੇ ਮੇਰੇ ਹਿਸਾਬ ਨਾਲ ਨਿਕਲਸ ਪੂਰਨ ਨੂੰ ਘੱਲ ਦੇਣ। ਨਿਕਲਸ ਪੂਰਨ ਜਿਹੜਾ ਵਾ ਉਹ ਤਗੜਾ ਪਲੇਅਰ ਆ। ਫਿਰ ਉਸ ਤੋਂ ਬਾਅਦ ਆਪਣਾ ਰੱਬ ਕਲੇ ਰੋਵਮਨ ਪਾਵਲ ਜਿਹੜਾ ਵਾ ਬਹੁਤ ਥੱਲੇ ਆਉਂਦਾ ਵਾ ਜੈਪੁਰ ਦੇ ਵਿੱਚ, ਉਹਨੂੰ ਵੀ ਉੱਪਰ ਆਉਣਾ ਚਾਹੀਦਾ। Andre Russell ਇਹਨਾਂ ਕੋਲ ਹੈਗਾ ਆ। ਸੋ ਫਿਰ ਇਹਨਾਂ ਕੋਲ ਰੋਸਟਨ ਚੇਸ ਆ, ਉਹ ਟੈਸਟ ਪਲੇਅਰ ਆ ਪਰ ਬੋਲਿੰਗ ਵੀ ਕਰ ਲੈਂਦਾ, ਪਰ ਰੀਸੈਂਟ ਜਿਹੜੇ ਸਾਊਥ ਅਫਰੀਕਾ ਨਾਲ ਮੈਚ ਕਾਫੀ ਤੇਜ਼ ਖੇਡਿਆ। ਸੋ ਰੋਸਟਨ ਚੇਸ ਇਹਨਾਂ ਕੋਲ ਹੈਗਾ ਵਾ। ਫਿਰ ਮਾਰੀਓ ਸ਼ੈਫਰਡ ਆ, ਸ਼ੈਮਰਨ ਹੈਟਮਾਰ ਇਹਨਾਂ ਕੋਲ ਵੀ ਉੱਤੇ ਆਊਗਾ। ਸੋ ਇਹਨਾਂ ਕੋਲ ਹਿੱਟਰ ਇੰਨੇ ਜ਼ਿਆਦੇ ਆ, ਸੋ ਮੇਰੇ ਹਿਸਾਬ ਨਾਲ ਛੇ ਹੋਪ ਵਰਗਿਆਂ ਦੀ ਬੰਦਿਆਂ ਦੀ ਗੱਲ ਨਹੀਂ ਬਣਦੀ। ਉੱਤੋਂ ਬ੍ਰੈਂਡਨ ਕਿੰਗ ਤੇ ਚਾਰਲਸ ਨੇ ਜਿਹੜੇ ਆ, ਜਿਉਂ ਕੰਮ ਸ਼ੁਰੂ ਕਰਨਗੇ ਤੇ ਉਹ Andre Russell ਦੇ ਛੇਵੇਂ ਨੰਬਰ ਤੱਕ ਵੀਹ ਓਵਰਾਂ ਤੱਕ ਜੇ ਇਹ ਛੇ ਬੰਦੇ ਖੇਡ ਜਾਂਦੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਵੀ ਜਿਹੜਾ ਸਕੋਰ ਆ ਦੋ ਸੌ ਤੋਂ ਘੱਟ ਕਰਨਗੇ। ਪਰ ਕਿਉਂਕਿ ਇੰਟਰਨੈਸ਼ਨਲ ਮੈਚ ਆ ਤੇ West Indies ਦੀ ਟੀਮ ਜਿਹੜੀ ਆ ਉਹਨਾਂ ਦੀ ਕੋਈ ਅਨ ਬੜੀ ਅਨਪ੍ਰੈਡਿਕਟੇਬਲ ਆ। ਮੇਨ ਇਹਨਾਂ ਦੀ ਬੋਲਿੰਗ ਆ, ਮੈਨੂੰ ਲੱਗਦਾ ਵੀ ਬੋਲਿੰਗ ਜਿੱਥੇ ਆ ਉੱਥੇ ਮਾਰ ਖਾਣਗੇ, ਕਿਉਂਕਿ ਅਕੇਲ ਹੁਸੈਨ ਉਹਨਾਂ ਦਾ ਸਪਿਨਰ ਚੰਗੀ ਬੋਲਿੰਗ ਕਰਦਾ ਵਾ, ਰੋਸਟਨ ਚੇਸ ਵੀ ਆ, ਬਟ ਫਾਸਟ ਬੋਲਿੰਗ ਜਿਹੜਾ ਮਹਿਕਮਾ ਇਹਨਾਂ ਦਾ ਵਾ ਨਾ, ਅਲਜ਼ਾਰੀ ਜੋਸਫ ਤੇ ਸ਼ਮਾਰ ਜੀ ਜਿਹੜਾ ਜੋਸਫ ਆ, ਉਹਨਾਂ ਦੀ ਥੋੜ੍ਹੀ ਮੈਨੂੰ ਵੀਕਨੈਸ ਲੱਗਦੀ ਆ ਕਿ ਉਹ ਜੇ ਰਨ ਲੀਕ ਕਰਨਗੇ ਤੇ ਫਿਰ West Indies ਲਈ ਥੋੜ੍ਹਾ ਔਖਾ ਹੋ ਜਾਊਗਾ। ਓਵਰਆਲ ਜਿਹੜੀ ਟੀਮ ਆ ਇਹਨਾਂ ਦੀ ਮੈਨੂੰ ਲੱਗਦਾ ਕਿ ਬੈਲੈਂਸਡ ਆ, ਆਲਰਾਊਂਡਰ ਵਾਈਜ਼ ਤਕੜੀ ਧਮਾਕੇਦਾਰ ਆ, ਪਰ ਐਂਡ ਆਫ ਦਾ ਡੇ ਬੋਲਰਾਂ ਨੂੰ ਵੀ ਵਿਕਟਾਂ ਲੈਣੀਆਂ ਪੈਣਗੀਆਂ, ਨਹੀਂ ਤਾਂ ਜਿੰਨਾ ਮਰਜ਼ੀ ਸਕੋਰ ਮਾਰ ਜਾਣ ਫਿਰ ਡਿਫੈਂਡ ਨਹੀਂ ਹੋਣਾ ਉਹ। ਸੋ ਘੱਟੋ ਘੱਟ ਸੈਮੀਫਾਈਨਲ ਦੀ ਦਾਅਵੇਦਾਰ ਤੇ ਜਿਹੜੀ ਆ ਉਹ ਇਹ ਟੀਮ ਲੱਗਦੀ ਆ।